ਹੈਲੋ ਫਰੈਂਡ, ਆਹ ਦੇਖੋ ਜੀ, ਮੀਂਹ ਪਈ ਜਾਂਦਾ। ਦੇਖੋ ਸੜਕਾਂ ਤੇ ਕਿੰਨਾ ਪਾਣੀ ਖੜਾ ਹੈਗਾ।
ਤੇ ਮੈਂ ਬੈਠੀ ਹਾਂ ਡਿਪੂ ਤੇ।
ਤੇ ਮੇਰੀ ਆ ਬੈਠੀ ਹੈ ਜੀ।
ਮੈਂ ਤਾਂ ਡਿਪੂ ਤੇ ਬਹਿ ਗਈ ਭਰਾਵਾ ਡਰਦੀ। ਇੱਥੇ ਮੇਰੀ ਪਰਚੀ ਕੱਟਦੇ ਆ ਤੇ ਇੱਥੇ ਮੈਂ ਕਣਕ ਲੈ ਕੇ ਜਾਂਦੀ ਹੁੰਦੀ ਆ ਫਰੈਂਡ।
ਇੱਥੇ ਸਾਨੂੰ ਕਣਕ ਮਿਲਦੀ ਹੁੰਦੀ ਹੈ।
ਤੇ ਅੱਜ ਮੈਨੂੰ ਬਚਾ ਲਿਆ, ਨਹੀਂ ਤਾਂ ਮੀਂਹ ਨੇ ਮੈਨੂੰ ਭਿਓ ਦੇਣਾ ਸੀ। ਮੈਂ ਤਾਂ ਉੱਥੇ ਬੀਬੀਆਂ ਨੇ ਚੌਂਕ ਚੱਲੀ ਸੀ, ਮੈਨੂੰ ਕੰਮ ਸੀਗਾ, ਮੈਨੂੰ ਬੁਲਾਇਆ ਸੀ ਕਿਸੇ ਭੈਣ ਨੇ।
ਆ ਚੱਲ ਅੰਕਲ ਵਿੱਚ ਹੈ। ਆ ਜਾ ਅੰਕਲ, ਆਇਆ ਬਲੌਗ 'ਚ।
ਤੇ ਫਰੈਂਡ ਕੀ ਕਹਿੰਦੇ ਆ ਕਿ ਹੁਣ ਤੁਸੀਂ ਰੱਬ ਅੱਗੇ ਅਰਦਾਸ ਕਰੋ ਵੀ ਮੀਂਹ ਹਟ ਜੇ, ਕਿਰਨਾਂ ਨੂੰ ਜਾ ਆਉਣ ਦਾ, ਮੈਨੂੰ ਜ਼ਰੂਰੀ ਕੰਮ ਆ, ਉੱਥੇ ਜਾਣਾ ਬੀਬੀ ਵਾਲੇ ਚੌਂਕ 'ਚ।
ਬੀਬੀ ਵਾਲੇ ਚੌਂਕ ਜਾਣਾ ਜੀ ਅਸੀਂ।
ਤੇ ਪਰਚੀ ਪੁਰਚੀ ਤਾਂ ਸਾਡੀ ਕਿੱਦੇ ਦੀ ਕੱਟ ਗਈ, ਡਿਪੂ ਵਾਲੀ ਕਣਕ ਵੀ ਖਾ ਲਈ ਅਸੀਂ ਤਾਂ। ਤੇ ਪਰ ਇੱਥੇ ਮੈਂ ਕਣਕ ਨਹੀਂ ਲੈਣ ਆਈ, ਮੈਂ ਤਾਂ ਚੱਲੀ ਸੀਗੀ ਤੇ ਰੱਬ ਨੇ ਘੇਰ ਲਿਆ। ਹੁਣ ਮੈਂ ਕੀ ਕਰਾਂ? ਦਿਖਾ ਦੇ ਮੀਂਹ, ਦਿਖਾ ਦੇ।
ਦੇਖੋ ਜੀ ਮੀਂਹ ਬਹੁਤ ਪੈ ਰਿਹਾ ਮੀਂਹ।
ਉਹਦੀ ਬਣਾ, ਉਹਦੀ ਬਣਾ ਮੋਟਰਸਾਈਕਲ ਦੀ। ਉਹਦੇ ਨਾਲ ਝੋਨਾ ਲਾਇਆ ਵੇਖਿਆ ਨੀ?
ਦੇਖੋ ਜੀ।
ਆ ਦੇਖੋ ਫਰੈਂਡ, ਅਸੀਂ ਅੱਜ ਆਏ ਆ ਇੱਥੇ ਭੈਣ ਨੂੰ ਮਿਲਣ ਵਾਸਤੇ। ਇਹਨਾਂ ਦਾ ਪਿਆਰ ਮੈਨੂੰ ਵਾਰੀ-ਵਾਰੀ ਖਿੱਚ ਕੇ ਲਿਆਉਂਦਾ, ਮੈਂ ਕੀ ਕਰਾਂ? ਮੇਰਾ ਜੀ ਨਹੀਂ ਲੱਗਦਾ, ਇਹਨਾਂ ਦਾ ਵੀ ਨਹੀਂ ਲੱਗਦਾ, ਮੈਨੂੰ ਫੋਨ ਕਰਕੇ ਬੁਲਾ ਲੈਂਦੇ ਆ ਫਰੈਂਡ ਇਹ।
ਹਾਂਜੀ, ਬਹੁਤ ਬਹੁਤ ਜ਼ਿਆਦਾ ਨੇਚਰ ਵਧੀਆ ਜੀ ਭੈਣ ਦਾ, ਬਹੁਤ ਹੀ ਜ਼ਿਆਦਾ ਵਧੀਆ।
ਬਹੁਤ ਚੰਗੀ ਕੁੜੀ ਆ ਇਹ, ਬਹੁਤ ਜ਼ਿਆਦਾ।
ਐਂਡ ਮਿਲ ਕੇ ਭੈਣ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਆ। ਬਹੁਤ ਹੀ ਜ਼ਿਆਦਾ thank you ਭੈਣੇ, ਤੁਸੀਂ ਆਏ, ਆਫਿਸ 'ਚ ਬਿਜ਼ੀ ਕੀਤਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਐਂਡ ਹੁਣ ਆਪਾਂ ਭੈਣ ਨੂੰ ਫਿੱਟ ਕਰਕੇ ਛੱਡਾਂਗੇ ਜੀ।
ਦੇਖੋ, ਚਲਾ ਕੇ ਦੇਖੋ ਹੁਣ ਮਾੜਾ ਜਿਹਾ ਦੇਖ।
ਆ ਜਾ ਮਾੜੇ ਜਿਹੇ ਬਲੌਗ 'ਚ ਆ ਜਾ ਤੂੰ। ਤੇ ਆਹ ਕੁੜੀ ਵੀ ਆਈ ਹੈ ਦੇਖੋ ਜੀ। ਤੇ ਅਸੀਂ ਬਹੁਤ ਹਾਸੀਆਂ ਖੇਡੀਆਂ ਕੀਤੀਆਂ ਤੇ ਹੁਣ ਅਸੀਂ ਆਪਦਾ ਕੰਮ ਕਰ ਰਹੇ ਆ, ਕੰਮ ਦੀਆਂ ਗੱਲਾਂ ਕਰਾਂਗੇ। ਤੇ ਅਸੀਂ ਇੱਥੇ ਪਹਿਲਾਂ ਬਹੁਤ ਮਜ਼ਾਕ ਕੀਤੇ ਆ ਫਰੈਂਡ। ਤੇ ਸਾਡੀ ਭੈਣ ਵੀ ਆਈ ਆ, ਉਹ ਥੋੜਾ ਜਿਹਾ ਬਾਹਰ ਹੈਗੀ, ਬਿਜ਼ੀ ਹੈਗੇ। ਤੇ ਫਿਰ ਮਿਲਦੇ ਆ ਤੁਹਾਨੂੰ ਜਦੋਂ ਘਰੇ ਜਾਵਾਂਗੇ ਨਾ, ਫਿਰ ਦਿਖਾਵਾਂਗੇ ਤੁਹਾਨੂੰ, ਠੀਕ ਆ? ਚਿੱਕੜੀ ਚਿੱਕੜ ਚਿੱਕੜੀ ਚਿੱਕੜ, ਜੈ ਵੱਡੀ ਦਾ।
ਕਿੰਨਾ ਵੱਧ ਗਿਆ।
ਹਾਂਜੀ ਦੇਖੋ ਦੋਸਤੋ, ਅਸੀਂ ਨਾ ਹੁਣ ਘਰ ਨੂੰ ਜਾ ਰਹੇ ਸੀਗੇ ਤੇ ਆਪਾਂ ਇਹਨਾਂ ਦੇ ਰਿਸ਼ਤੇਦਾਰਾਂ ਦੇ ਘਰੇ ਆਏ ਆ, ਭੈਣ ਦੇ।
ਹਾਂਜੀ, ਬਲਵੀਰ ਭੱਟੀ ਦੇ ਸਾਰੇ ਸਿੰਗਰਾਂ ਨਾਲ ਜਾਂਦੇ ਨੇ ਪੈਟ ਤੇ। ਇਹ ਸਾਡੇ ਘਰ ਘਰ ਹੀ ਹੈਗੇ, ਬੀਬੀ ਬੈਠੇ ਨੇਗੇ। ਬੀਬੀ, ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ ਬੀਬੀ।
ਸਤਿ ਸ੍ਰੀ ਅਕਾਲ।
ਇੱਧਰ।
ਇੱਧਰ ਸਾਡਾ ਤੋਰੀ ਮੂੰਹ ਬੈਠਾ ਜੀ।
ਨਾ ਲੈ ਲਿਆ ਕਰ।
ਤੇ ਨਾਲ ਐਡਾ ਸੋਹਣਾ ਨਾਂ ਗਾ।
ਹਾਂ ਭਾਈ।
ਤੇ ਬਾਕੀ
ਤੇ ਹਾਂਜੀ, ਬਹੁਤ ਅੱਛੇ ਨੇਚਰ ਨੇ ਜੀ ਕਿਰਨਾਂ ਦੇ। ਮੈਂ ਤਾਂ ਹਰ ਵਕਤ ਸਪੋਰਟ ਕਰਦੀ ਰਹਿੰਦੀ ਹਾਂ ਕਿਉਂਕਿ ਕਿਰਨ, ਤੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਐਦਾਂ ਹੀ ਬੁਲੰਦੀਆਂ ਛੂਈ ਜਾਵੇਂ।
ਤੇ ਨਾਲੇ ਇੱਕ ਗੱਲ ਹੋਰ ਫਰੈਂਡ, ਮੈਨੂੰ ਬਾਈ ਗੁਲਾਬ ਸਿੱਧੂ ਨੇ ਬੁਲਾਇਆ ਆਪਦੇ ਘਰੇ, ਕਹਿੰਦਾ ਭੈਣੇ ਰੱਖੜੀ ਬੰਨ੍ਹ ਕੇ ਜਾਈ ਮੇਰੇ।
ਹਾਂ ਹਾਂ, ਬਿਲਕੁਲ।
ਤੇ ਮੈਨੂੰ ਤਾਂ ਚਾਅ ਹੀ ਚੜਿਆ ਪਿਆ, ਸਾਡੀ ਰਾਤ ਹੀ ਹਜੇ ਗੱਲ ਹੋਈ ਹੈ।
ਹਾਂ, ਮੈਂ ਵੀ ਜਾਊਂਗੀ,
ਤੇ ਭੈਣ ਵੀ ਜਾਊਗੀ ਆਪਣੇ ਨਾਲ।
ਜੇ ਮੈਨੂੰ ਬੁਲਾਉਣਗੇ ਤਾਂ ਜਾਊਂ।
ਤੇ ਨਹੀਂ ਬੁਲਾਉਣਗੇ, ਕਿਉਂ ਨਹੀਂ ਬੁਲਾਉਣਗੇ, ਉਹ ਬਹੁਤ ਰਿਸਪੈਕਟ ਕਰਦਾ ਬਾਈ ਦਾ, ਬਹੁਤ ਵਧੀਆ ਸੁਭਾਅ।
ਨਹੀਂ ਨਹੀਂ, ਬੁਲਾਣਗੇ ਨਹੀਂ।
ਜੇ ਭਾਜੀ ਤੁਸੀਂ ਆਹ ਵੀਡੀਓ ਦੇਖ ਕੇ, ਮੈਂ ਜਸਮੀਨ ਚੋਟੀਆ, ਤੁਸੀਂ ਜਾਣਦੇ ਹੋ ਬਲਵੀਰ ਚੋਟੀ ਹੈਗੇ, ਜੇ ਤੁਸੀਂ ਮੈਨੂੰ ਵੀ ਬੁਲਾਓਗੇ ਤਾਂ ਮੈਂ ਕਿਰਨ ਨਾਲ ਜ਼ਰੂਰ ਆਵਾਂਗੀ, ਠੀਕ ਹੈ?
ਹਾਂਜੀ, ਨਹੀਂ ਬੁਲਾਉਣਗੇ।
ਤੇ ਫਰੈਂਡ ਆਪਣੇ ਬਹੁਤ ਬਹੁਤ ਵਧੀਆ ਬੰਦਾ, ਨਾਈਸ ਬੰਦਾ ਬਾਈ। ਸਾਡੇ ਨਾਲ ਫੋਨ ਤੇ ਰਾਤ ਉਹਨੇ ਸਵੇਰੇ ਗੱਲ ਕੀਤੀ ਆ ਤੇ ਰਾਤ ਸਾਡੇ ਤੇ ਇੰਸਟਾਗ੍ਰਾਮ ਤੇ ਸਾਡੇ ਨਾਲ ਗੱਲ ਕੀਤੀ, ਬਹੁਤ ਵਧੀਆ ਗੱਲ ਕੀਤੀ ਤੇ ਬਾਈ ਦਾ ਨੇਚਰ ਬਹੁਤ ਵਧੀਆ ਹੈਗਾ। ਤੇ ਹਾਂਜੀ, ਆ ਸਾਡਾ ਜੋਤ ਬੈਠਾ ਜੀ, ਇਹ ਸਾਡਾ ਐਕਟਿਵਾ ਤੇ ਬਾਹ ਕੇ ਲਿਆਇਆ ਸੀ।
ਇੱਧਰ ਸਾਡੇ ਜੋਤ ਬੈਠਾ।
ਹਾਂਜੀ ਹਾਂਜੀ, ਮੈਂ ਬਠਿੰਡਾ ਬੋਲ ਰਿਹਾ।
ਸਤਿ ਸ੍ਰੀ ਅਕਾਲ ਕਹਵੇ।
ਸਤਿ ਸ਼੍ਰੀ ਅਕਾਲ ਜੀ।
ਹਾਂ, ਹੋਰ ਫਰੈਂਡ ਕਿਵੇਂ ਹੋ?
ਉਹ ਤੁਹਾਡਾ ਡਾਇਲੋਗ।
ਉਹ ਹੁਣ ਆਪਾਂ ਇੱਥੋਂ ਚਾਹ ਪਾਣੀ ਪੀ ਕੇ ਜੀ ਤੇ ਤਿੰਨ ਚੁੰਡੇ ਖਾ ਕੇ ਜਾਵਾਂਗੇ। ਹੁਣ ਤੁਸੀਂ ਸਮਝੋ ਵੀ ਤਿੰਨ ਚੁੰਡੇ ਕੀ ਹੁੰਦੇ ਆ।
ਹਾਂਜੀ, ਕਰਾ ਦਾਂਗੇ ਜੀ।
ਛੋਟਾ ਕਿੱਥੇ ਸੱਚ?
ਚਲੋ ਠੀਕ ਹੈ ਫਰੈਂਡ, ਮਿਲਦੇ ਆ ਤੁਹਾਨੂੰ, ਘਰੇ ਜਾਵਾਂਗੇ ਆਪਾਂ, ਠੀਕ ਹੈ? ਤੇ ਮਿਲਦੇ ਆ ਆਪਾਂ ਤੁਹਾਨੂੰ ਅਗਲੇ ਵਲੋਗ 'ਚ।
ਤੁਹਾਡੀ ਆਈਡੀ
ਕਹੋ ਭਾਈ ਕੁਛ।
ਆਈਡੀ ਤੁਹਾਡੀ ਕੋਲੈਬੋਰੇਸ਼ਨ ਕਰਕੇ ਨਾ ਜੀ,
ਚੱਲ ਜੀ, ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਫੋਲੋ ਕਰੋ ਤੇ ਸਪੋਰਟ ਕਰਿਆ ਕਰੋ ਕਿਰਨਾਂ ਦੀ
ਤੇ ਉਹਦਾ ਆਪਣਾ 3000 ਰੁਪਏ ਲੈਣਾ।
ਹਾਂਜੀ ਹਾਂਜੀ, ਬਹੁਤ ਵਧੀਆ ਕਿਰਨਾ ਨਾ ਜਿਹੜੀ ਬਠਿੰਡੇ ਵਾਲੀ ਜੀ, ਬਹੁਤ ਵਧੀਆ ਇਨਸਾਨ ਹੈ ਜੀ।
ਦੱਬ ਕੇ।
ਨਹੀਂ ਨਹੀਂ, ਪੰਜਾਬੀ
ਆਪ ਉਹ ਆਪ
ਬੀਬੀ ਠੀਕ ਹੋ?
ਫਰੈਂਡ, ਚਲੋ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਉਹ ਆਪ ਬੋਲ ਕੇ ਥੋੜਾ।
ਬਿਸਕੁਟ ਖਾ ਲਓ ਜੀ, ਕਰੀਮ ਵਾਲੇ ਆ। ਤੇ ਆ ਚਾਹ, ਆਈ ਲਵ ਮਾਈ ਇੰਡੀਆ।
ਠੀਕ।
ਪੀ ਲਓ ਭਾਈ ਚੱਕ ਕੇ, ਮੈਂ ਨਹੀਂ ਬਣਾਉਂਦੀ।
ਇਹ ਸਵਰਨਜੀਤ ਇੱਧਰ ਆ, ਸਵਰਨਜੀਤ ਇੱਧਰ ਨੂੰ ਆ, ਤੂੰ ਰਹਿ ਗਈ।
ਹਾਂਜੀ,
ਹੱਥ ਧੋਲੇ।
ਸਵਾਦ ਆ ਬਈ, ਚਾਹ ਵੀ ਸਵਾਦ ਆ।
ਇਹਦੀ ਪਰ ਮੇਰੀ ਚਾਹ ਤਾਂ ਬਹੁਤ ਘੈਂਟ ਹੁੰਦੀ ਹੈ।
ਚਾਹ ਹੋਰ ਲੈ ਜਾਓ।
ਜੋ ਤਾਂ ਪੀਂਦੇ ਨਹੀਂ ਚਾਹ, ਮੈਂ ਵੀ ਨਹੀਂ ਪੀਂਦੀ।
ਜੋ
ਹੱਸਦਾ।
ਸੱਚੀ ਗੱਲ, ਮੈਂ ਵੀ ਨਹੀਂ ਪੀਂਦੀ।
ਜੋਤ ਕਹਿੰਦਾ ਮੈਨੂੰ ਉਹ ਨਹੀਂ ਖਵਾਇਆ ਤਿੰਨ ਚੁੰਡੇ।
ਅਤੇ ਸਮੋਸੇ ਉਹ
ਸਮੋਸੇ
ਮੈਂ ਸਮਝ ਗਈ ਗੱਲ ਇਹਦੀ।
ਕਿੱਥੇ ਗਏ?
ਮੰਗਾ ਕੇ ਦੇਵਾਂ?
ਹਾਂ,
ਇਹ ਕਹਿੰਦਾ ਮੈਨੂੰ ਛੋਲੇ ਪਾ ਕੇ ਖਵਾਓ। ਹਾਂਜੀ ਫਰੈਂਡ, ਆਪਾਂ ਜਾਂਦੇ ਸੀਗੇ ਘਰਾਂ ਨੂੰ ਤੇ ਇਹਨਾਂ ਨੇ ਫੇਰ ਆਪਾਂ ਨੂੰ ਰੋਕ ਲਿਆ, ਪਤਾ ਨਹੀਂ ਹੁਣ ਕੀ ਗੱਲ ਆ।
ਮੈਂ ਆਇਆ ਨਾ ਵੀ ਮੇਰਾ ਤੇਰੇ ਬਿਨਾਂ ਜੀ ਨਹੀਂ ਲੱਗਦਾ ਅੜੀਏ।
ਅੱਛਾ।
ਪਤਾ ਨਹੀਂ ਤੇਰੇ 'ਚ ਕੀ ਹੈਗਾ, ਤੂੰ ਤਾਂ ਇੰਨਾ ਹਸਾਨੀ ਹੈ, ਬੰਦੇ ਨੂੰ ਵਧੀਆ ਹਸਾਉਣਾ ਜ਼ਰੂਰੀ ਹੈ। ਠੀਕ ਹੈ, ਇੱਧਰ ਮੇਰੀ ਦਰਾਣੀ ਸਵਰਨਜੀਤ ਕਿੱਧਰ ਗਈ?
ਅੱਛਾ ਜੀ। ਇਹ ਤਾਂ ਬਿੰਦੇ ਬਿੰਦੇ ਆਹੀ ਆ ਜਾਂਦਾ, ਇਹ ਤਾਂ ਕੈਮਰੇ ਤੋਂ ਪਾਸੇ ਨਹੀਂ ਹਟਦਾ ਕਦੇ ਵੀ। ਹੋਰ ਕੀ ਪਤਾ।
ਇੱਧਰ ਪੱਟੀ ਪੱਟੀ ਸਵਰਨਜੀਤ ਆ ਇੱਧਰ।
ਪੱਟੇ ਸਾਡਾ ਭਾਂਡੇ ਮਾਂਜੇ।
ਪਾਣੀ ਪੀ ਰਿਹਾ ਦੇਖ।
ਆ ਜਾ ਹੁਣ।
ਨਾ ਭੁੱਲ ਮੇਰਾ।
ਸਾਰਿਆਂ ਦਾ ਬਣਾ ਲਾ ਨਾ ਸਾਰਿਆਂ ਦਾ।
ਮਜ਼ਾਕ ਨਾ ਕਰੋ ਜੀ, ਮੈਂ ਤਾਂ ਪਾਣੀ ਪੀ ਰਿਹਾ।
ਆ ਦੇਖੋ ਜੀ।
ਇਹ ਹੈ ਮੇਰੀ ਦਰਾਣੀ ਤੇ ਇਹ ਮੇਰਾ ਦਿਓਰ, ਪਰ
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਹਿੰਦਾ ਨਹੀਂ ਹੁੰਦਾ, ਮੈਡਮ ਹੀ ਕਹਿੰਦਾ ਹੁੰਦਾ, ਪਰ ਸਾਡਾ ਪਿਆਰ ਆ ਤੇ ਆਪਣਿਆਂ ਤੋਂ ਵੀ ਵੜ ਕੇ ਆ। ਤੇ ਮੈਂ ਇੱਦਾਂ ਹੀ ਵੜ ਕੇ ਰਹੇ।
ਤੇ ਆ ਮੈਂ ਜੀ Kiran bathinda ਦਾ ਮੁੰਡਾ।
ਇਹ ਨਾ ਕਦੇ ਕੈਮਰੇ 'ਚ ਕਦੇ ਟਲਿਆ ਬੰਦਾ ਵੀ, ਕਦੇ ਕੈਮਰੇ 'ਚ ਬੰਦਾ ਪਾਸ।
ਹਾਂ, ਤੇ ਤੁਸੀਂ ਵਲੌਗ ਸਾਰਿਆਂ ਨੇ ਵੇਖਣਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਠੀਕ ਹੈ ਜੀ?
ਤੇ ਸਾਡੀ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਇਹਨਾਂ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਤੇ ਜਸਪ੍ਰੀਤ ਚੋਟੀਆ ਦੇ ਨਾਂ ਤੇ।
ਹਾਂ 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 ਹਾਂ, ਜਸਮੀਨ ਚੋਟੀਆ ਦੇ ਨਾਂ ਤੇ। ਨਹੀਂ, ਜਸਮੀਨ।
ਜਸਮੀਨ।
ਜਸਮੀਨ, ਜਸਮੀਨ ਚੋਟੀਆ।
ਤੇ ਬਾਕੀ ਕਿਰਨ ਤੂੰ ਬਹੁਤ ਪਿਆਰੀ ਹੈ, ਮਾਲਕ ਤੈਨੂੰ ਹੋਰ।
Thank you ਜੀ, ਧੰਨਵਾਦ। ਤੇ ਆਪਾਂ ਤੁਹਾਨੂੰ ਅਮਰੂਦ ਵੀ ਦਿਖਾਵਾਂਗੇ ਜਾਂਦੇ ਜਾਂਦੇ।
Thank. ਹਾਂ, ਤੈਨੂੰ ਤੇ ਤੂੰ ਚਾਰ ਜੰਪ ਮਾਰ ਕੇ ਤੋੜ ਉਹਦੇ ਕੈਮਰਾ।
ਹਾਂਜੀ ਫਰੈਂਡ, ਤੇ ਆਪਾਂ ਘਰੋਂ ਚੱਲਣ ਲੱਗੇ ਸੀਗੇ ਹੁਣ ਤੇ ਆਹ ਦੇਖੋ ਪੀਆਰ ਮੁੰਡਾ ਮੈਨੂੰ ਮਿਲਣ ਵਾਸਤੇ ਆਇਆ ਅਮਰੀਕਾ ਤੋਂ।
ਹਾਂ, ਅਮਰੀਕਾ ਤੋਂ ਨਹੀਂ, ਯੂਕੇ ਹੈ।
ਯੂਕੇ, ਇੰਗਲੈਂਡ ਤੋਂ ਫਰੈਂਡ, ਇੰਗਲੈਂਡ ਤੋਂ।
ਇੰਗਲੈਂਡ। ਇੰਗਲੈਂਡ, ਇੰਗਲੈਂਡ, ਇੰਗਲੈਂਡ।
ਸੌਰੀ, ਬੋਲਣ ਦੇ ਵਿੱਚ ਮਿਸਟੇਕ ਹੋ ਗਈ ਸੀ ਥੋੜੀ ਜੀ ਮਿਸਟੇਕ। ਤੇ ਆਪਾਂ ਅਮਰੂਦ ਵੀ ਤੋੜ ਲਿਆ ਫਰੈਂਡ। ਤੇ ਵੇਖੋ ਆਪਾਂ ਆਹ ਦੇਖੋ ਮੇਰਾ ਗੋਲੂ ਮੋਲੂ।
ਏਕਮ, ਏਕਮ, ਬਾਏ ਕਰ, ਬਾਏ ਕਰ ਬੇਟਾ, ਇੱਧਰ ਦੇਖੋ।
ਏਕਮ, ਇੱਧਰ ਚੱਕੋ, ਇੱਧਰ ਦੇਖੋ।
ਏਕਮ ਬਾਬੂ, Kiran bathinda ਪੁੱਤ, Kiran bathinda ਖੰਡ ਆ ਮੇਰੀ ਬੁੱਗੀ Kiran bathinda ਜਾਨੂ।
Kiran bathinda.
ਤੇ ਫਰੈਂਡ, ਆਪਾਂ ਇੱਥੋਂ ਅਮਰੂਦ ਵੀ ਤੋੜੇ ਆ, ਮੈਂ ਉਹਦੀ ਕੁੜੀ ਵਾਸਤੇ ਲੈ ਕੇ ਗਈ ਆ ਤੇ ਆਹ ਭੈਣ ਨੇ ਤੋੜ ਕੇ ਦਿੱਤੇ ਆ ਮੈਨੂੰ। ਠੀਕ ਆ ਜੀ, ਤੇ ਹੁਣ ਆਪਾਂ ਘਰੇ ਚੱਲਦੇ ਆ ਜੀ ਤੇ ਅੱਗੇ ਆਪਾਂ ਥੋੜਾ ਜਿਹਾ ਕਿਸੇ ਦੁਕਾਨ ਤੇ ਰੁਕਣਾ, ਦਿਖਾਉਂਦੇ ਆ ਤੁਹਾਨੂੰ।
ਉੱਥੇ ਵੀ ਪ੍ਰਮੋਸ਼ਨ ਕਰਨੀ ਆ।
ਹਾਂਜੀ, ਚਲੋ ਬਾਏ ਜੀ। ਚੱਲ ਮੁੰਡਾ, ਮੇਰਾ ਲਿਫਾਫਾ ਦੇ ਦੇ, ਕਿੱਥੇ ਮੇਰਾ ਪਰਸ? ਹਾਂਜੀ ਫਰੈਂਡ, ਆ ਜਾਂਦੇ ਆ ਅਸੀਂ। ਦੇਖੋ ਸਾਡੇ ਸ਼ਹਿਰ ਦੇ ਨਜ਼ਾਰੇ। ਤੇਰੇ ਨੀ ਕਰਾਰਾ ਮੈਨੂੰ ਪੱਟਿਆ, ਦੱਸ ਮੈਂ ਕੀ ਤੇਰੀ ਐਕਟਿਵਾ ਚੋਂ ਖੱਟਿਆ। ਦੇਖੋ ਫਰੈਂਡ, ਇੰਜੋਏ ਹੋ ਰਿਹਾ, ਇੰਜੋਏ। ਸਾਡੇ ਸ਼ਹਿਰ ਦੇ ਨਜ਼ਾਰੇ, ਬਠਿੰਡੇ ਸ਼ਹਿਰ ਦੇ ਨਜ਼ਾਰੇ, 100 ਫੁੱਟੀ ਰੋਡ। ਉਹ ਜਾਂਦੀ ਕਬਾੜ ਵਾਲੀ ਗੱਡੀ। ਇਧਰ ਆਪਣੇ ਗਾਇਕ ਜਾ ਰਹੇ ਜੀ, ਜਾਸਮੀਨ ਚੋਟੀਆ। ਇੰਜੋਏ ਕਰ ਰਹੇ ਆ ਜੀ ਸਰ, ਇੰਜੋਏ। ਚੱਲ ਜ਼ਿੰਦਗੀ ਦੇ ਨਜ਼ਾਰੇ ਫਰੈਂਡ ਦੇਖੋ। ਤੋਰੀ ਮੂੰਹ ਚਲਾ ਰਿਹਾ। ਦੇਖ ਦੇਖੋ ਦੇਖੋ ਫਰੈਂਡ ਦੇਖੋ, ਉਹਦੇ ਭਾਈ ਖੜਾ ਐਨਕਾਂ ਵਾਲਾ ਫਰੈਂਡ। ਆ ਜਾਂਦਾ ਆਟੋ, ਆ ਜਾਂਦੀ ਐਕਟਿਵਾ। ਆ ਬੁੜੀ ਜੀ ਪਤਾ ਨਹੀਂ ਕਿਹੜੀ ਬੈਠੀ ਹੈ, ਕਿੱਡੀ ਸੋਹਣੀ ਆ।
ਹਾਏ ਕਿਰਨਾ,
ਹਾਂਜੀ ਹਾਂਜੀ ਫਰੈਂਡ, ਸ਼ਾਕੀ ਸ਼ਾਕੀ Kiran bathinda ਘੋੜਾ ਚੌਂਕ।
ਘੋੜਾ ਚੌਂਕ ਦਿਖਾ ਦੇ, ਦਿਖਾ ਦੀ ਘੋੜਾ।
ਹਾਏ ਕਿਰਨਾ ਭਾਬੀ,
ਹਾਂਜੀ ਹੈ ਹੈ, ਮੈਨੂੰ ਪਛਾਣ ਲਿਆ ਲੋਕਾਂ ਨੇ ਫਰੈਂਡ। ਦੇਖੋ ਜੀ ਘੋੜਾ ਚੌਂਕ ਸਾਡੇ ਸਿੱਧਾ ਹੀ ਚੱਲਿਆ ਹੁੰਦਾ।
ਨੀ ਕੀ ਆ ਓਏ ਭੈਣ ਤੇਰੀ।
ਤੂੰ ਤੂੰ ਦਿਖਾ ਆਏਗਾ ਤੇਰੇ ਨਾਲ। ਜੀਤ ਰੋਡ ਫਰੈਂਡ, ਜੀਤ ਰੋਡ।
ਇਹ 100 ਫੁੱਟੀ ਰੋਡ ਆ।
ਮੈਂ ਜਾ ਰਹੀ ਹਾਂ ਫਰੈਂਡ। ਹਾਂਜੀ,
ਹਾਜੀ ਰਤਨ ਚੌਂਕ ਜਾ ਰਹੇ ਆ ਜੀ ਅਸੀਂ।
ਦੱਸੀ ਦਾ ਨਹੀਂ ਹੁੰਦਾ ਕਿੱਥੇ ਜਾ ਰਹੇ ਆ। ਹਾਂਜੀ ਹਾਂਜੀ, ਬੋਲੋ।
ਮੈਂ ਤੈਨੂੰ ਇੱਕ ਚੀਜ਼ ਖਿਲਾਵਾਂ।
ਠੀਕ, ਉਹ ਭਾਈ ਤੇ ਹੈਲਮਟ ਲੈਤਾ ਕੇ।
ਓਏ ਆਏਗਾ ਬਣਾ
ਮੈਂ ਕਰ
ਬਸ ਬਹੁਤ।
Wow, very nice. ਹਟ ਜਾ ਕੁੜੀ ਦੇ ਨਾਲ ਨਾਲ ਚੱਲ, ਕੁੜੀ ਸੋਹਣੀ ਆ। ਚੱਲ ਫਿਰ ਆਪਾਂ ਚੱਲ ਹਾਜੀ ਰਤਨ। ਦੇਖ ਲਓ ਫਰੈਂਡ ਸਾਡੇ ਨਜ਼ਾਰੇ ਜ਼ਿੰਦਗੀ ਦੇ।
ਪੈਟਰੋਲ ਪਵਾ ਲੈਂਦੇ ਉਹਨੂੰ।
Petrol pump. ਹਾਂਜੀ ਫਰੈਂਡ, ਤੇ ਆਪਾਂ ਆਏ ਆ ਜੀ ਇੱਥੇ ਕੱਪੜੇ ਵਾਲੀ ਦੁਕਾਨ ਤੇ।
ਹਾਂ ਕਿਰਨ, ਜਿੱਥੇ ਮੈਂ ਜਾਣੀ ਤੂੰ ਉੱਥੇ ਆ ਜਾਨੀ। ਹੁਣ ਮੈਂ ਕੱਪੜੇ ਖਰੀਦਣ ਆ ਗਈ, ਉੱਥੇ ਆ ਗਈ।
ਲੈ ਭੈਣੇ, ਹੁਣ ਮੇਰਾ ਆਪਦਾ ਨੀ ਜੀ ਲੱਗਦਾ ਤੇਰੇ ਬਿਨਾਂ, ਮੈਂ ਤਾਂ ਆਪ ਇੱਥੋਂ ਸੂਟ ਖਰੀਦਣ ਆਈ ਆ।
ਇਹ ਤਾਂ ਬਾਹਲੇ ਸਸਤੇ ਕੱਪੜੇ ਦਿੰਦੇ ਨੇ ਮੈਦਾਨ ਕਲੈਕਸ਼ਨ ਵਾਲੇ, ਤੈਨੂੰ ਪਤਾ?
ਹਾਂਜੀ, ਮੈਨੂੰ ਤਾਂ ਪਤਾ ਨਹੀਂ ਸੀ, ਮੈਨੂੰ ਤਾਂ ਤੁਸੀਂ ਪਹਿਲਾਂ ਦੱਸਿਆ ਨਾ, ਹੁਣ ਆਪਾਂ ਇੱਥੇ ਆਇਆ ਕਰਾਂਗੇ।
ਹਾਂ, ਸਾਰਿਆਂ ਨੂੰ ਕਹੋ ਤੇਰੇ ਫਰੈਂਡਾਂ ਦਾ, ਜਿਹੜੀਆਂ ਸਹੇਲੀਆਂ ਨੇਗੀਆਂ, ਵੀ ਇੱਥੋਂ ਕੱਪੜਾ ਲੈ ਕੇ ਜਾਇਆ ਕਰੋ ਗਰਮੀ ਦਾ, ਠੀਕ ਹੈ?
ਹਾਂਜੀ ਤੇ ਹਾਂਜੀ ਆਪਾਂ ਆ ਗਏ ਜੀ ਹਨਾ, ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਹਾਜੀ ਰਤਨ ਜਾ ਰਹੇ ਆ ਤੇ ਆਪਾਂ ਇੱਥੇ ਆਏ ਆ ਜੀ।
ਜਾਂ ਬਲੌਗ
ਤੇ ਬਾਕੀ
ਨਹੀਂ ਨਹੀਂ, ਪਹਿਲਾਂ ਬਲੌਗ ਬਣਾ ਰਹੇ ਨੇ ਉਹਦੇ ਨਾਲ। ਉੱਚੀ ਬੋਲੋ।
ਚੱਲ ਕੋਈ ਗੱਲ ਨਹੀਂ, ਦੁਕਾਨ ਦੇਖ ਲਓ।
ਇਹ ਤਾਂ ਵੈਸੇ ਬਲੌਗ ਨਹੀਂ ਬਣਾਉਂਦੇ ਆਪਦਾ, ਅੱਜ ਦਾ ਕੀ ਉਹ ਬਣਾ।
ਕੱਪੜੇ ਖਰੀਦਣ ਆਏ ਆ ਫਰੈਂਡ, ਕੱਪੜੇ ਖਰੀਦਣ ਆਪਾਂ।
ਕੱਪੜੇ ਖਰੀਦਣ ਫਰੈਂਡ, ਦੇਖੋ ਕਿੱਡੇ ਸੋਹਣੇ ਸੋਹਣੇ ਕੱਪੜੇ ਆ।
ਅੱਜ ਹੁਣ ਵੀ ਅਸੀਂ ਡਾਕਟਰ ਦੀ ਕਰਕੇ ਆਏ। ਬਸ ਉਹ ਕਹਿ ਉਹ ਆਂਟੀ।